ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਤੰਦਰੁਸਤੀਆਂ ਤੇ ਚੜ੍ਹਦੀਆਂ ਕਲਾਂ ਬਖਸ਼ਣ ਜੀ। ਮਾਰਨਿੰਗ ਦਾ ਟਾਈਮ ਆ, ਬੱਚੇ ਸਕੂਲ ਚਲੇ ਗਏ ਨੇ। ਉਹਦੇ ਬਾਅਦ ਵਿੱਚ ਦੇਖਦੇ ਹੁਣ ਆਪਾਂ ਕੰਮ ਕਾਰ ਕਰਦੇ ਹਾਂ ਸ਼ੁਰੂ। ਵੀਡੀਓ ਨਾਲ ਬਣੇ ਰਹੋ, ਦੇਖਿਓ ਅੱਜ ਵੀ ਆਪਾਂ ਕੀ ਕੀ ਕਰ ਰਹੇ ਹਾਂ। ਹਾਂਜੀ ਜੀ, ਵੀਡੀਓ ਵਧੀਆ ਲੱਗਦੀ ਹੁੰਦੀ ਹੈ ਭੈਣੇ, ਲਾਈਕ ਜ਼ਰੂਰ ਕਰਿਆ ਕਰੋ ਜੀ ਵੀਡੀਓ ਨੂੰ, ਪਲੀਜ਼ ਲਾਈਕ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੇ ਵਧੀਆ ਵਧੀਆ ਪਿਆਰੇ ਪਿਆਰੇ ਭੈਣਾਂ ਮੇਰੀਆਂ ਕਰਦੀਆਂ ਮੈਨੂੰ ਕਮੈਂਟ, ਬਹੁਤ ਵਧੀਆ ਲੱਗਦੇ ਨੇ। ਵਧੀਆ ਵਧੀਆ ਕਮੈਂਟ ਕਰੋ ਭੈਣੇ, ਪਰ ਲਾਈਕ ਜ਼ਰੂਰ ਕਰ ਦਿਓ ਜੀ ਬਸ।
ਜਮੇ ਹੋਣੀ ਤਾਂ ਉਹ ਤਾਂ ਠੀਕ ਪਈ ਆ। ਮੈਡਮ ਨੂੰ ਦਿਖਾਓ ਤਾਂ।
ਨਾ ਇਹ ਇਹੋ ਜਿਹਾ ਕਲਰ
ਸਟਾਫ ਆ ਸਹੀ ਸਟਾਫ ਦੇਖਦੇ ਨੇ ਇਹਦੇ ਬਟਨ ਕਹਿ ਦਿੱਤੇ ਹਨਾ।
ਆਹ ਸਟੱਫ ਆਹ ਸਟੱਫ ਦੇਖਦੇ, ਇਹ ਤੇ ਇਹ ਆ ਵੀ ਬੁਰ ਨਹੀਂ ਆਉਣਾ ਹਨਾ।
ये सब
ਹਾਂ, ਵੀ ਇਹਦੇ ਤੇ ਬੁਰ ਨਹੀਂ ਆਉਂਦਾ, ਇਹਨੇ ਉਵੇਂ ਹੀ ਰਹਿਣਾ। ਇਹ ਤਾਂ ਦੇਖਦੀ ਸੀ ਮੈਂ। ਤੇ ਹੋਰ ਆ, ਉਹ ਹੋਰ ਆ ਥੋੜਾ।
ਇਹ ਵੀ ਗ੍ਰੇ ਹੀ ਆ, ਹਾਂਜੀ।
हाँ जी,
ਇਹ ਥੋੜਾ ਲਾਲੀ ਜੀ ਤੇ ਬਣਿਆ, ਇਸ ਚਮਕ ਜੀ ਵੀ ਵੱਧ ਆ ਉਹਦੇ ਨਾਲ।
ਹੂੰ। ਹਾਂ।
ਨਿੱਘੀ ਆਉਂਦੀ ਕੋਟੀ।
ਹਾਂ।
ਹਾਂ।
कश्मीरी सूट भी है,
ਪਜਾਮੇ ਵਾਲੇ।
ਆਹਾ।
पजामे वाले भी, बिना पजामे वो अनसीता भी, अनसीता भी, पानीपत से भी, कश्मीर से भी।
ਨਹੀਂ, ਉਹ ਕਸ਼ਮੀਰ ਤੋਂ ਲੈ ਕੇ ਆਉਣੇ, ਕਿੱਥੋਂ ਲੈ ਕੇ ਆਉਂਦੇ ਹੋ? ਅੱਛਾ, ਬਣਦੇ ਇੱਧਰ ਹੀ ਨੇ ਮੈਨੇ।
ਲੁਧਿਆਣਾ ਬਣਦਾ ਜ਼ਿਆਦਾ, ਲੁਧਿਆਣੇ ਹੀ ਹੈ।
ਹੋਰ ਕਲਰ ਕਿਹੜਾ ਕੋਟੀਆਂ ਦਾ?
वो नहीं है कलर इसमें ये हैगा जी,
ਆਹੀ ਨੇ। ਆਹ ਦੇਖਣ, ਉਹ ਤਾਂ ਨਹੀਂ।
ਇਹ ਦਿਖਾਈ ਤਾਂ ਕੱਢ ਕੇ ਕਿਹੜਾ ਕਲਰ ਹੁੰਦਾ
ਅੱਗੇ ਅੱਗੇ ਅਸੀਂ ਜਦ ਕਸ਼ਮੀਰ ਵਾਲਾ ਅਸੀਂ ਲੋਈਆਂ ਲੈਂਦੇ ਹੁੰਦੇ ਵੱਧ।
ਹਾਂ।
हैगा वो भी हैगा कश्मीर वाली लोई भी, पतली जमी।
ਲੋਈਆਂ ਹੁਣ ਕਿੱਥੇ ਲੈਂਦੇ, ਕਿੱਥੇ ਨਹੀਂ।
ਹੁਣ ਕੋ ਲੈ ਪਈ ਆ, ਉਹ ਲਈ ਨਹੀਂ ਕਦੇ ਹੈਗੀ ਕਿੰਨੇ ਸਾਲ ਦੀ।
ਕਿਹੜੀ ਲਈ ਆ?
ਆਹ ਹੈਵੀ ਜੀ, ਇਹ ਜ਼ਿਆਦਾ ਨਿੱਘੀ ਆ ਉਹਦੇ ਨਾਲ।
ਹੂੰ, ਇਹ ਗਰਮ ਆ, ਪਤਾ ਹੀ ਲੱਗਦਾ ਦੇਖਣ ਨੂੰ।
महंगा भी है ना उस नाल,
ਬਾਹਾਂ ਸ਼ਰਿੰਕ ਤਾਂ ਨਹੀਂ ਹੋ
ਹੈ?
महंगा भी है उस नाल
ਸ਼ਰਿੰਕ ਤਾਂ ਨਹੀਂ ਹੋ ਜੂ?
ਨਹੀਂ ਨਹੀਂ, ਨੂੰ ਤੇ ਸ਼ੰਕ ਨਹੀਂ ਹੁੰਦੀ।
वो।
ਸ਼ੰਕ ਦੀ।
ਈਜੀ ਈਜੀ ਵਾਸ਼ ਹੈ ਨਾ?
हाँ, इजी वॉश है।
ਕਿੰਨੇ ਦੀ ਆ?
1200।
1200 ਦੀ। ਇਹ ਕਿੰਨੇ ਦੀ ਲੱਗਣੀ ਸੀ?
ਕਿਹੜਾ ਇਹ?
ਹਾਂ, ਸਾਡਾ ਬਾਪੂ ਤਾਂ ਕਹਿੰਦਾ ਇਹ 250 ਦੀ ਆ।
<laughs>
ਹੈਂ?
ਉਹ ਹੈ ਤਾਂ ਨਿਕਲੀ ਤਾਂ ਲੋਕ।
ਬਾਪੂ ਨੂੰ क्या है, ਬਾਪੂ तो बोले 100 रुपए ਦਾ ਵੀ ਹੈਗਾ।
ਬਾਪੂ ਦੁਬਲੀ
ਬਾਪੂ ਕਹਿੰਦਾ 100 ਵੀ ਇਹ 250 ਦੀ ਆ, ਸੂਟ ਹੈਗਾ 500 ਦਾ।
हाँ, अच्छा जी,
ਤੇ ਕੋਟੀ ਯਾਰ।
ਵਧੀਆ
ਆਹ ਠੀਕ ਆ ਹਨਾ।
ਕੱਪੜੇ ਤੇਰੇ ਬਹੁਤ ਵਧੀਆ ਨੇ ਵੀਰੇ ਸਾਰੇ, ਪਰ ਹੁਣ ਮੇਰਾ ਕਮਿਸ਼ਨ ਵਿੱਚੋਂ ਕਰਦੀ, ਠੀਕ ਆ?
ਜੀ ਵਧੀਆ। हाँ जी,
ਮੈਂ ਤਹਾਂ ਲਵਾਤੀ ਆ।
ठीक ठीक है जी, ठीक है जी,
ਆਹ ਠੀਕ ਆ।
ਇੱਕ ਅੱਧੀ ਕੋਟੀ ਮੇਰੀ ਦੇ ਜੀ ਮੈਨੂੰ।
ਹਾਂ, ਫ੍ਰੀ ਦੀ ਦੇ ਜਾ। ਆਹੀ ਠੀਕ ਆ ਹਨਾ, ਉਹ ਥੋੜਾ ਸਿਆਣਿਆਂ ਲੱਗਣ ਲੱਗ ਗਿਆ ਹੁਣ।
ਹਾਂ, ਆਹ ਕੋਟੀ ਦੇ ਵਿੱਚੋਂ ਵੀ ਮੇਰਾ 100 ਰੁਪਇਆ ਕਮਿਸ਼ਨ ਆ।
ओके जी।
ਇਹਨੂੰ ਕਿਹਾ 1600 ਦੀ ਲਾ ਦੇ।
ਹਾਂ, ਇਹ ਤੂੰ ਆਪਦੇ ਆਪ ਦੇਖਣਾ ਵੀ ਤੇ ਇਹਨੂੰ ਕਿੰਨੀ ਮਹਿੰਗੀ ਲਾਉਣੀ ਆ ਮੈਡਮ ਨੂੰ। ਮੇਰਾ 100 ਰੁਪਈਆ ਵਿੱਚੋਂ ਦੇ ਲਾ।
ਘਰ ਦੇ ਲਾ ਲੁੱਟ ਪਾਈ ਜਾਂਦੇ ਨੇ।
ਡੈਡੀ, ਕਿੰਨੀ ਕੁ ਮਹਿੰਗੀ ਹੋ ਗਈ ਆਹ ਕੋਟੀ ਹੁਣ ਦੱਸੋ?
ਆ ਜਿਹੜੀ ਨਵਦੀਪ ਨੇ ਕੋਟੀ ਪਾਈ ਆ,
ਇਹ ਮਹਿੰਗੀ ਤਾਂ ਨਹੀਂ ਹੈਗੀ ਇੰਨੀ।
ਕਿੰਨੀ ਮਹਿੰਗੀ ਆ?
ਇਹ 300 ਰੁਪਏ ਦੀ ਹੋਊਗੀ।
300 ਦੀ ਆ। ਡੈਡੀ ਕਹਿੰਦਾ 300 ਦੀ ਕੋਟੀ ਆ ਇਹ।
ਡੈਡੀ ਜਮਾਈ ਸਿਰੇ ਲਈ।
ਆਹ ਕੋਟੀ ਬਾਪੂ ਕਹਿੰਦਾ 250 ਦੀ ਆ, ਇਹ ਹੈਗੀ 300 ਦੀ। ਦੇਖ ਲਓ, ਬਾਪੂ ਦਾ ਮਾਰ ਦਿਓ ਇਹਨੂੰ ਵਿਚਾਰੇ ਨੂੰ ਭੁੱਖਾ। ਜੇ ਇਹੋ ਜਿਹੇ ਬਾਪੂ, ਜੇ ਇਹੋ ਜਿਹੇ ਬਾਪੂ ਤੈਨੂੰ ਨਹੀਂ, ਜੇ ਇਹੋ ਜਿਹੇ ਬਾਪੂ ਚਾਰ ਪੰਜ ਹੋਰ ਮਿਲ ਜਾਣ ਤੈਨੂੰ ਦਿਹਾੜੀ 'ਚ।
ਬਾਬਾ ਬਾਪੂ ਮੈਨੂੰ ਭੁੱਖਾ ਮਾਰ ਦੇਗਾ।
ਹਾਂ, ਠੀਕ ਆ ਹਨਾ।
ਹਾਂ।
ਬਾਪੂ ਕਹਿੰਦੇ ਬੇਬਿਆਂ ਵੀ ਹਜੇ ਮਿਲਦੀਆਂ ਹੋਣਗੀਆਂ।
ਬਾਪੂ ਮੈਨੂੰ ਭੁੱਖਾ ਮਾਰ ਦੇਗਾ।
ਹਾਂ, ਬੀਬੀਆਂ ਵੀ ਇਹੋ ਜਿਹੀਆਂ, ਸਹੀ ਗੱਲ ਆ।
ਇਹ ਮਿਲਦੀਆਂ ਹੋਣਗੀਆਂ, ਬਾਪੂ ਦਾ ਹਾਲੇ ਕੁਝ ਵੀ ਨਹੀਂ ਇਹਨੂੰ ਬੇਬਾ।
ਨਹੀਂ ਨਹੀਂ, ਵੀਰਾ, ਵੀਰੇ ਦਾ ਸੁਭਾਅ ਬਹੁਤ ਵਧੀਆ, ਐਵੇਂ ਕਹੀਏ।
ਹਾਂ, ਬੇਬਾਂ ਬਹੁਤ ਮਿਲਦੀਆਂ ਨੇ, ਪਿੰਡਾਂ ਦੇ ਵਿੱਚ ਇਹੀ ਹੁੰਦਾ।
ਪਰ ਮੈਂ ਹੁਣ ਮੈਂ ਨਾ ਇੱਕ ਦੋ ਤਹਿਆਂ ਜਿਹੀਆਂ ਲਵਾਈਆਂ ਨੇ, ਮੈਂ ਹੱਸਦੀ ਸੀ, ਮੈਂ ਕਿਹਾ ਫਿਰ ਹੁਣ ਮੈਨੂੰ ਕਮਿਸ਼ਨ ਦੇ ਦੀ ਭਾਈ ਮੇਰਾ, ਆਹ ਕੋਟੀ ਤੇ ਕਰ ਲਾ 100 ਰੁਪਈਆ।
ਪਿੰਡਾਂ 'ਚ ਬਾਹਰ ਰੱਖਣਾ ਪੈਂਦਾ।
ਅੱਛਾ,
ਵੀ ਤੂੰ ਇਹਨਾਂ ਨੂੰ ਜਿੰਨੀ ਮਰਜ਼ੀ ਮਹਿੰਗੀ ਲਾ ਦੇ, 100 ਰੁਪਈਆ ਮੇਰਾ।
ਆਹੋ, ਸਿਆਣੇ ਮੈਂ ਤਾਂ ਉਧਰ ਦੇਖ
ਤੇ ਫਿਰ ਪਹਿਲਾਂ ਕਹਿਣਾ ਸੀ ਨਾ ਸਟਾਰਟਿੰਗ 'ਚ ਵੀ।
ਨਾ ਮੈਂ ਪਹਿਲ ਕਿਹਾ ਤਾਂ ਹੀ ਤਾਂ ਮੈਨੂੰ ਸਟਾਰਟਿੰਗ ਤੇ ਕਿਹਾ ਵੀਰੇ ਨੂੰ।
ਦਾ ਕੱਚਾ ਪੱਕਾ।
ਆ ਬਲੈਕ ਸੂਟ ਸੀ ਇਹ, ਹਾਂ, ਕਸ਼ਮੀਰੀ ਸੂਟ ਨੇ ਇਹ।
ਅੱਛਾ, ਸੂਟ ਵੀ ਰੱਖੇ ਹੋਏ ਨੇ।
ਹੁਣ ਤਾਂ ਤਹਿ ਲਾਤੀ, ਆਪਾਂ ਬਾਰ-ਬਾਰ ਨਹੀਂ ਖੋਲਣਾ। ਚਲੋ।
कोई बात नहीं,
ਹਾਂ
ਨਹੀਂ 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 ਨਹੀਂ, ਕੋਈ ਗੱਲ ਨਹੀਂ।
खोल के देखो, खोल के देखो जी।
ਆ ਦੇਖੋ।
ਹਾਂ, ਦਿਖਾਈ ਤਾਂ ਮਾੜਾ ਕਿੰਨਾ ਦਾ ਹੈ।
ਨਾ ਨਾ,
ਹੂੰ।
ਲੈ ਕੇ ਦੇ ਭਾਬੀ ਨੂੰ ਇੱਕ ਸੂਟ ਲੈ ਦੇ।
ਲੈ ਲਓ, ਚੱਕੋ ਇੱਕ ਸ਼ਰਟ ਦੋ।
ਲੈ ਵੀ ਦਵਾਈ ਵਾਲੇ ਵੀ ਉਰੇ ਪਹੁੰਚ ਚੁੱਕੇ ਨੇ, ਹਾਜ਼ਰ ਹੋ ਚੁੱਕੇ ਨੇ।
ਦਿਓਰ ਦਿਓਰ ਆਦਮੀ ਨਾ ਇੱਕ ਸੂਟ, ਤੂੰ ਤਾਂ ਇੱਕ ਵਾਰ ਵੀ ਨਹੀਂ ਕਿਹਾ ਹੈਗਾ
ਹੈ,
ਨਹੀਂ, ਦੋ ਚੱਕੋ। ਮੈਂ ਤਾਂ ਮੈਨੂੰ ਤਾਂ ਇਹ ਹੈ ਤੁਸੀਂ ਪਸੰਦ ਕਰ ਰਹੇ ਹੋ, ਪਸੰਦ ਤਾਂ ਕਰੋ ਹੁਣੇ।
ਵੀ ਕਹਿ ਨਾ ਦਵੇ। ਹਾਂ, ਅੱਛਾ, ਇਹ ਤਾਂ ਨਵਦੀਪ ਕਹਿੰਦੀ ਹੱਸਦੀ ਸੀ,
ਕਹਿੰਦਾ ਮੈਂ ਤਾਂ ਪੈਸੇ ਦੇ ਟਾਈਮ ਹੀ ਆਉਣਾ ਸੀ।
ਆਏ ਨਹੀਂ,
ਕੈਸ਼ੀਅਰ ਹੀ ਹੋਣਾ ਪਤਾ ਫੜ ਕੇ।
ਕਹਿੰਦੇ ਆਈ ਨਹੀਂ ਦੀਦੀ ਪੈਸੇ ਦੇਣ ਦੀ ਵਾਰੀ, ਕਹਿੰਦੀ ਮੈਂ ਦੇਖੀ ਜਾਵਾਂ।
ਆਏ। ਮੈਂ ਕਿਹਾ ਦੀਦੀ ਕਹਿੰਦੇ ਤੇ ਕੋਟੀ ਦਿਖਾਇਆ, ਮੈਂ ਕਿਹਾ ਕੋਟੀ, ਮੈਂ ਕਿਹਾ ਉਹ ਤਾਂ ਆ ਕੇ ਦੇਖਿਆ ਵੀ ਨਹੀਂ ਹੈਗਾ।
ਸੂਟ ਆ ਦੇਖੋ ਜੀ, ਸਟਾਲ ਵਾਲਾ ਸੂਟ ਆ, ਬਹੁਤ ਸੋਹਣਾ ਸੂਟ ਆ।
ਹਾਂ, ਸੂਟ ਵੀ ਵਧੀਆ ਕਲਰ ਆ ਹਨਾ।
ਨਹੀਂ, ਮੈਂ ਮੜੀ ਰੈਸਟ ਕਰਨ ਲੱਗਿਆ ਸੀ।
ਅਸੀਂ ਉਡੀਕਦੇ ਆ ਮੰਮੀ ਨੂੰ। ਮੰਮੀ ਕਹਿੰਦੇ ਇੱਥੇ ਪਿੰਡ 'ਚ
ਮੰਮੀ ਨੀ ਛੇਤੀ ਆਉਂਦੇ ਹੁਣ।
ਹਾਂ, ਉਹਨਾਂ ਦੇ ਫੁੱਲਾਂ ਤੇ, ਫੁੱਲਾਂ ਤੇ।
ਮਰਗ ਹੋ ਗਈ ਨਾ, ਉੱਥੇ ਫੁੱਲਾਂ ਤੇ ਗਏ ਹੋਏ ਨੇ, ਆਈ ਨਹੀਂ। ਮੰਮੀ ਨੇ ਕੋਟੀ ਲੈਣੀ ਆ, ਆ ਗਈ ਮੰਮੀ। ਮੰਮੀ ਦੇਖੋ ਸਾਡੀ ਦੀ ਉਮਰ ਕਿੰਨੀ ਲੰਬੀ ਆ।
ਲੈ ਹਾਂ, ਮੰਮੀ ਨੇ ਹੁਣ ਮੰਮੀ ਨੇ ਖੁਸ਼ ਹੋਣਾ ਜੇ ਮੰਮੀ।
ਮੰਮੀ ਨੂੰ ਯਾਦ ਕਰੋ, ਮੈਂ ਤੇਰੀ ਇੰਨੀ ਉਮਰ ਲੰਬੀ ਆ, ਤੈਨੂੰ ਯਾਦ ਕਰਦੇ ਆ ਜੱਦੇ ਦੇ।
ਭਾਈ ਸ਼ੁਕਰ ਮੁਰਕੀ ਹੋ ਸਕਰ।
ਲੈ ਸਾਡੀ ਮਾਤਾ ਮਰਨ ਤੋਂ
ਕਿਉਂ ਸ਼ੱਕਰ ਵੀ ਖਲਾਈ ਹੈ ਕਿ ਹੋਰ ਵੀ ਖਿਲਾ ਦੇ।
ਮਾਤਾ ਦੀ ਪੈਨਸ਼ਨ ਆਈ ਹੋਈ ਆ, ਮਾਤਾ ਦੀ ਪੈਨਸ਼ਨ ਆਈ ਹੋਈ ਆ, ਮਾਤਾ ਤਾਂ ਲਓ ਸੁੱਟੀਆਂ।
ਬਹੁਤ ਡਰਦੀ ਆ, ਮਰਨ ਤੋਂ ਬਹੁਤ ਡਰਦੀ ਆ, ਕਹਿੰਦੇ ਕਿਉਂ
ਟੈਨਸ਼ਨ ਆਈ ਹੋਈ ਹੈ ਮੰਮੀ ਨੂੰ।
ਓਕੇ,
ਮੰਮੀ ਮੈਨੂੰ ਸੂਟ ਲੈ ਦੇ ਇੱਕ,
ਲੈ ਜੜ ਮਰ ਚੱਕ ਹੁਣ ਪੁੱਛ ਨਾ ਚੁੱਪ ਕਰਕੇ ਪੜੋ, ਚੁੱਪ
ਲੈ ਲਾ।
ਲੈ ਮੰਮੀ ਨੇ ਪੂਰਾ ਦਿਲ ਖੋਲਿਆ ਹੋਇਆ ਹੁਣ ਤਾਂ।
ਕਰਕੇ ਪੜਾਉਣ ਦੀ ਗੱਲ ਕਰ।
ਸਤਿ ਸ੍ਰੀ ਅਕਾਲ ਜੀ।
ਮੰਮੀ
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਮੰਮੀ, ਆ ਕੋਟੀ ਲੈ ਲਈ ਮੈਂ,
ਨਵਦੀਪ ਨੇ ਕੋਟੀ ਲੈ ਲਈ, ਮੈਂ ਸੂਟ ਲੈਣੀ ਆ ਇੱਕ, ਠੀਕ ਆ?
ਅੱਛਾ, ਲੈ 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 ਲਓ ਜਿੰਨੇ ਮਰਜ਼ੀ,
ਪੈਸੇ ਦੇ ਦੇ ਹੁਣ।
ਪੈਸੇ ਦੇ ਹੁਣ।
ਘਰ ਵਾਰ ਤੇਰੇ ਕੋਲ ਕਰਨਾ ਹੀ ਹੈ, ਲੈ ਲੈ ਜਿਹੜੀ ਮਰਜ਼ੀ ਰੀ ਲੈ ਲਓ।
ਮੰਮੀ ਆਹ ਕੋਟੀ ਦੇਖੀ ਆ, ਤੈਨੂੰ ਦੇਖ ਪਾ ਕੇ ਦੇਖਤਾ ਵੀ ਆਉਂਦੀ ਵੀ ਛੋਟੀ ਕਰਕੇ।
ਨਾ ਨਾ, ਘਰ ਬਾਰ ਦੇ ਦਾ ਕਹਿ ਕੇ ਨਹੀਂ ਸਰਨਾ ਹੈਗਾ, ਅੱਜ ਤਾਂ ਦੇਣੇ ਪੈਣੇ ਨੇ।
ਹਾਂ, ਅੱਜ ਘਰ ਵਾਰ ਨਹੀਂ ਹੋਈ, ਤੂੰ ਐ ਕਹਿ ਕਹਿ ਕੇ ਸਾਰਦੀ ਨੇ, ਸਾਨੂੰ ਲੈ ਕੇ ਤਾਂ ਦਿੰਦੀ ਨਹੀਂ ਹੈਗੀ ਹਰੇਕ
ਨਾ ਨਾ, ਇੱਕ ਨਹੀਂ ਕਹਿਣੀ ਹੈਗੀ, ਲੈ ਲਓ ਸੀ।
ਸਾਡੀ ਮਾਤਾ ਕਹਿ ਕੇ ਹੀ ਸਾਰ ਦਿੰਦੀ ਹੈ, ਲੈ ਕੇ ਹੀ
ਵਾਰ।
ਨਾ ਨਾ
ਜਿਵੇਂ ਸਾਡੇ ਬਾਪੂ ਕਹਿੰਦਾ ਵੀ 200-300 ਦੀਆਂ, ਮਾਤਾ ਸਾਡੀ ਕਹਿੰਦੀ ਲੈ ਲਓ ਲੈ ਲਓ ਗੱਲਾਂ ਨਾਲੇ।
ਦਿੰਦੀ ਵੇ ਸਾਨੂੰ।
ਨਾ, ਕੋਈ ਨਹੀਂ ਕਹਿੰਦੀ ਗੱਲਾਂ ਨਾ, ਲੈ ਲਓ ਲੈ ਲਓ ਭਾਈ, ਕਿ ਲੈਣੀ ਹੈਗੀ
ਨਹੀਂ, ਰੇਟ ਤਾਂ ਪੁੱਛਣਾ ਤੂੰ, ਮੈਂ ਤਾਂ
ਮੈਂ ਤਾਂ ਆ ਲਈ ਆ ਭਾਈ।
ਲੈ ਲਓ ਲੈ।
ਆ ਲੈ ਲਈ। ਹਾਂ,
ਮਰਜ਼ੀ।
ਇਹ ਕੀ ਰੇਟ ਲਈ ਹੈ? ਰੰਗ ਬੜਾ ਪਿਆਰਾ, ਰੰਗ ਬੜਾ,
ਰੇਟ ਤਾਂ ਲਾ ਦੇਣਾ, ਰੇਟ ਤਾਂ ਕੋਈ ਗੱਲ ਨੀ।
ਰੇਟ ਤਾਂ ਲਾਊਗਾ।
ਰੰਗ ਸੋਹਣਾ ਹੈ ਨਾ, ਮੰਮੀ ਦੇ ਪਸੰਦ ਹੁੰਦਾ ਇਹ ਰੰਗ।
ਰੰਗ ਬਹੁਤ, ਰੰਗ ਬਹੁਤ ਪਿਆਰਾ। ਤੇ ਇਹਨੂੰ ਮੈਂ ਤਾਂ ਕਹਿੰਦੀ
ਕੀ ਕਹਿੰਦੇ ਨੇ ਇਹਨੂੰ? ਘੁੱਗੀ ਰੰਗਾ।
ਘੁੱਗੀ ਰੰਗਾ।
ਨਹੀਂ, ਰੰਗ ਬਹੁਤ ਸੋਹਣਾ, ਰੰਗ ਬਹੁਤ ਪਿਆਰਾ।
ਘੁੱਗੀ ਰੰਗ। ਕੋਈ ਵੀ ਸੂਟ ਲੈ ਕੇ ਆਉਣਾ ਘੁੱਗੀ ਰੰਗ।
ਮੈਂ ਬਟਨ ਹੱਥ 'ਚ ਫੜਿਆ ਨੇ, ਬਟਨ ਖੋਲ ਕੇ।
ਤੁਸੀਂ ਲੇਟ ਬਹੁਤ ਹੋ ਗਏ।
ਉਹ ਤਾਂ ਦੋ ਬੁੜੀ ਹੋਰ ਅੱਗੇ ਉਹਦੇ ਪੇਕਿਆਂ ਤੇ।
ਮੰਮੀ ਦੇਖ ਜਿਹੜੀ ਕੋਟੀ ਦੇਖਣੀ ਹੈ, ਫਿਰ ਉਹਨੇ ਵਿਚਾਰੇ ਲੇਟ ਹੁੰਦਾ।
ਆ ਬਟਨ ਟੁੱਟ ਗਿਆ ਤੇ ਲੈ ਵੀਰੇ।
ਹਾਂ, ਫਿਰ ਕਾਹਨੂੰ ਇੰਨਾ ਟਾਈਮ ਨਾ ਨਾ ਖਰਾਬ ਕਰੋ ਤੁਸੀਂ ਤਾਂ ਦਿਹਾੜੀ ਲਵਾਉਣੀ ਵਾਲੇ
कोई बात नहीं, हो जाता है, हो जाता है कभी।
ਚਲੋ
ਇਹਦੇ ਕਿੰਨੇ
ਦੀ ਉਰੀ।
ਹੁਣ 100 ਰੁਪਏ ਕੰਮ ਕਰ ਦੋ।
ਰੁਪਈਏ, ਇਹਦੇ ਕਿੰਨੇ ਰੁਪਈਏ ਘੱਟ ਹੋ ਗਏ ਹੁਣ?
ਜਿਹੜਾ ਕੁਝ ਲੈਣਾ ਲੈ ਕੇ ਕੰਮ ਨਿਬੇੜੀ ਦਾ ਹੁੰਦਾ।
10 रुपये, 10 रुपये काटा, हाँ।
10 ਰੁਪਈਏ।
ਚਲ ਬਟਨ ਦੇ 10 ਰੁਪਏ ਭਾਈ।
ਜਿਹੜੀਆਂ ਜਿਹੜਾ ਕੁਛ ਲੈਣਾ ਲੈ ਲਓ, ਫਿਰ ਉਹਦਾ ਵੀ ਜ਼ਿਆਦਾ
ਤੂੰ ਐਂ ਹੁੰਦਾ ਕੰਮ
ਇਹ
ਟਾਈਮ ਖਰਾਬ ਹੁੰਦਾ।
ਨਵੇੜੋ।
ਛੋਟੇ ਨਹੀਂ ਹੋ ਗਏ ਹੈ ਨਾ, ਛੋਟੇ ਨਹੀਂ।
ਠੀਕ ਹੈ, ਪਾ ਕੇ ਦੇਖੋ।
ਪਾ ਕੇ ਦੇਖੋ ਮੰਮੀ, ਮੈਂ ਪਾ ਕੇ ਦੇਖੀ ਆ।
ਆ ਸੀਗੇ ਸੂਟ, ਗਰਮ ਸੂਟ, ਪਜਾਮੇ ਵਾਲੇ।
ਅੱਛਾ ਜੀ।
ਹੁਣ
ਹੁਣ ਤਾਂ ਲੰਘ ਟਾਈਮ ਇਹਨਾਂ ਦਾ।
ਹਾਂ, ਬਸ ਹੁਣ ਤਾਂ ਹੈਗੇ ਨੇ ਹਜੇ।
ਹੁਣ ਤਾਂ ਗਰਮੀ ਆ ਗਈ।
ਹੁਣ ਤਾਂ 15-20
ਚਲੋ ਗਾਹਾਂ ਨੂੰ
ਉਹਦਾ ਵੀ ਠੰਡ
ਦਿਨ ਠੰਡ ਰਹਿ
ਦੇਖਦੇ ਆ।
'ਚ ਫਿਰਦਾ, ਗਰਮੀ ਹੋਈ ਵੀ ਹੁਣ।
ਕੰਮ ਕਰਦੇ ਬਹੁਤੀ ਗਰਮੀ ਆਉਂਦੀ ਆ।
ਗਾਹਾਂ ਨੂੰ ਪੁੱਛ ਲਿਆ ਕਰੀ ਵੀਰੇ।
ਉਹ ਕਹੀ ਚਲਾਉਂਦਾ ਨਾ ਜਦੋਂ ਹੀ ਕਹੀ ਚਲਾ ਕੇ ਆਇਆ।
ਤੇਰਾ ਤੇਰਾ ਹਾਂ।
ਜਾਕਟ ਖੋਲਣੀ ਪੈਊ ਉੱਪਰ ਜੀ ਥੋੜੀ
ਹਾਂ ਜੱਟ, ਹਾਂ ਜੱਟ ਕੋਲ ਭੁੱਲ ਗਏ।
ਮੰਮੀ ਆ ਕੋਟੀ ਖੋਲਣੀ ਪੈਣੀ ਤੁਹਾਨੂੰ, ਹਾਂ।
ਪਊਗੀ ਮੰਮੀ। ਹਾਂ,
ਫੇਰ ਦੇਖੋ ਟਰਾਈ ਕਰਕੇ।
ਚਲੋ ਭਾਈ, ਬਹੁਤ ਸੋਹਣੇ ਸੀਗੇ ਕੱਪੜੇ, ਸੁਭਾਅ ਵੀ ਵਧੀਆ ਇਹਦਾ ਵੀਰੇ। ਕੀ ਨਾਂ ਆ ਤੇਰਾ ਵੀਰੇ?
मोहम्मद इकबाल वानी।
ਅੱਛਾ, ਕਿਹੜੇ ਕਿਹੜੇ ਪਿੰਡਾਂ 'ਚ ਜਾਂਦੇ ਹੋ?
ਹਰ ਕੋਈ ਪਿੰਡ।
ਹਰ ਕੋਈ ਸਾਈਕਲ ਤੇ ਹੀ ਹੈ?
ਸਾਈਕਲ ਤੇ ਜੀ।
ਵਾਹ ਵੀ ਵਾਹ।
ਉਹਦੇ ਨਾਲ ਪੈਸੇ ਲਾਉਣੇ ਹੁੰਦੇ
ਮਿਹਨਤ ਆ।
ਕਸ਼ਮੀਰ ਤੋਂ ਆਉਂਦੇ ਨੇ। ਬਾਪੂ ਦਾ ਵਿਚਾਰਾ ਨੂੰ, ਬਾਪੂ ਕਹਿੰਦਾ ਵੀ 250 ਦੀ ਕੋਟੀ ਦੇ ਜਾ, ਆਹ ਸੂਟ ਹੈਗਾ 500 ਦਾ।
ਹੂੰ।
ਇੱਧਰ ਕਹਿੰਦਾ ਮੈਂ ਬਹੁਤ ਕਵੈਤ ਚੋਂ ਕੱਪੜੇ ਲੈ ਕੇ ਆਏ ਆ, ਵੀ
ਹਾਂ।
ਮੈਂ ਇਹ ਤੋਂ ਮਹਿੰਗੇ ਨੇ।
ਇੰਨੇ ਮਹਿੰਗੇ ਨਹੀਂ ਜਿੰਨੇ ਤੂੰ ਲਾ ਰਿਹਾ ਲੜਕੀਆਂ ਨੂੰ ਮਹਿੰਗੇ।
ਡੈਡੀ ਕਵੈਚ ਕਿਹੜੇ ਸੰਨ ਤੋਂ ਆਏ ਸੀ ਤੁਸੀਂ?
ਡੈਡੀ ਕੁਵੈਤ ਚ ਕਿੰਨੇ ਕਿਹੜੇ ਦੇਖੀ।
ਕਿਹੜੇ ਸੰਨ ਚ ਆਏ ਸੀ ਤੁਸੀਂ?
ਉਹ ਤਾਂ ਦਿਮਾਗ 'ਚ ਨਹੀਂ, 29 ਸਾਲ ਦਾ ਹੈ।
29 ਸਾਲ ਦਾ ਲਾਇਆ ਫਿਰ ਵੀ ਤੁਹਾਨੂੰ, ਹਾਂ, ਟਾਈਮ ਹੋ ਗਿਆ ਇਹਨੂੰ।
ਹਾਂ, 29 ਸਾਲ ਲੱਗ ਗਿਆ।
ਇਹ ਭਾਈ
ਤੁਸੀਂ 9 ਚ ਆਏ ਸੀਗੇ,
ਛੁੱਟੀ ਆਉਂਦੇ ਸੀ 2 ਸਾਲ ਬਾਅਦ।
ਨਾ,
9 ਚ ਆਏ ਸੀ ਡੈਡੀ।
9 ਦੇ
9 ਚ ਆਏ ਹੋਏ ਨੇ ਫਿਰ।
17ਵਾਂ ਸਾਲ ਲੱਗ ਗਿਆ।
ਪਰ ਇਹ 17 ਸਾਲਾਂ ਦੇ ਉੱਥੇ ਹੀ ਬੈਠੇ ਨੇ, ਦੇਖ ਲਓ ਮਹਿੰਗਾਈ ਚ।
9 ਆਰ ਹੁਣ ਤਾਂ ਫਰਕ ਹੀ ਨਹੀਂ ਪਿਆ ਕਦੇ।
ਇੱਕ ਤਾਂ ਪਿਆ ਉਹ ਫਰਕ ਉਹਨਾਂ ਹੋਏ ਜੇ ਮਾਲ ਦਾ ਵੀ ਫਰਕ ਪੈਂਦਾ।
ਜਾਂ ਸੋਨਾ 20,000 ਨੂੰ ਸੀ, ਹੁਣ ਸੋਨਾ 1.5 ਲੱਖ ਨੂੰ ਆ।
ਹਾਂ,
ਬਾਹਾਂ ਵੱਡੀਆਂ ਨੇ ਹਨਾ ਕਿ ਨਹੀਂ?
ਮੈਨੂੰ ਟਾਈਟ ਲੱਗਦੀ ਆ ਇਹ।
ਗਰਮੀ ਹੋਣ ਲੱਗੀ, ਖੜ ਜਾ ਮੈਂ ਕੋਟੀ।
ਦੂਜੀ ਟਾਈਟ ਆ।
ਨਹੀਂ ਤੇ ਤੰਗ ਆ।
ਇਹ ਠੀਕ ਹੈ, ਇਹ ਠੀਕ ਹੈ।
ਹੈਂ? ਨਹੀਂ ਨਹੀਂ,
ਅੱਛਾ, ਉੱਚੀ ਆ ਤੁਹਾਡੇ ਮੋਰ ਭਾਰੀ ਨੇ ਨਾ।
ਫਿਰ ਮੋਰ ਭਾਰੀ ਕਰਕੇ।
ਹਜੇ ਵੀ
ਆਹ ਚੀਜ਼ ਤੋਂ ਫਸਦੀ ਆ ਉੱਪਰ।
ਹੁਣ ਤਾਂ ਕਿੰਨਾ ਸਿਹਤ ਤਾਂ ਕਿੰਨੀ ਫਰਕ ਪਿਆ ਹੋਇਆ।
ये ले लो।
ਇਹ ਡਾਰਕ ਰੰਗ ਬਹੁਤਾ ਜ਼ਿਆਦਾ।
ਇਹ ਤਾਂ ਬਹੁਤ ਗੂੜਾ।
ਨਹੀਂ ਨਹੀਂ, ਇੰਨਾ ਗੂੜਾ ਨਹੀਂ ਲੈਣਾ।
ਨਹੀਂ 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 ਨਹੀਂ, ਗੂੜਾ ਰੰਗ ਤਾਂ ਬਹੁਤ।
ਗੂੜਾ ਨਹੀਂ ਲੈਣਾ, ਕੁੜੀਆਂ ਵਾਲਾ ਹਾਂ, ਇਹ ਤਾਂ ਕੁੜੀਆਂ ਵਾਲਾ।
ਇਹਦਾ ਚੈੱਕ ਨਹੀਂ ਕਰਨਾ ਜਦ ਰੰਗੇ ਡਾਰਕ ਆ।
ਇਹ ਤਾਂ ਫਿੱਕਾ ਜਿਹਾ, ਇਹੋ ਜਿਹੇ ਰੰਗ ਸੋਹਣੇ ਲੱਗਦੇ ਨੇ, ਫਿੱਕੇ ਫਿੱਕੇ ਸਿਆਣੇ ਬੰਦੇ ਦੇ ਤਾਂ।
ਆਹ ਜਿਹੜਾ ਆਹ ਰੰਗ ਆ, ਜਿੱਕਣ ਆਹ ਰੰਗ ਆ ਨਾ, ਆਹ ਰੰਗ ਆ।
ਕਰੀਮ ਊਂ ਛੇਤੀ ਗੰਦੀ ਹੋ ਜਾਂਦੀ, ਚਲੋ ਆਪਾਂ ਧੋ ਤਾਂ ਛੇਤੀ ਲੈਂਦੇ ਹਾਂ।
सर, इसके अलावा ये साइज बड़ा आता है फिर।
ਅੱਛਾ,
ਆਹ ਤਾਂ ਵੱਡਾ ਸਾਈਜ਼ ਆ ਤੇਰੇ ਕੋਲ।
ਹਾਂ, ਜੈਂਟਸ ਨੇ ਦੋ ਟੀ-ਸ਼ਰਟਾਂ ਹੈ ਕਿ ਇਕੱਲੇ Track suit?
हाँ हाँ, track suit, track suit, track suit.
ਲੈ ਤੂੰ ਵੀ ਲੈ ਜਾ ਉਹਦੇ ਘਰ ਵਾਲੇ ਨੂੰ ਇੱਕ ਮੈਰਿਜ ਵਾਸਤੇ, ਉਹਨੂੰ ਵੀ ਇੱਕ ਗਿਫਟ ਲੈ ਦੇ, ਤੈਨੂੰ ਕੋਟੀ ਲੈ ਕੇ
ਇਹ ਛੋਟੀ ਹੈ, ਚਲ ਕੋਈ ਨਾ, ਫੇਰ ਦੇਖ ਲਾਂਗੇ ਕਦੇ।
ਉਹ ਲੈ ਕੇ ਦੇ ਤਾ ਜਿਹੜਾ ਪਾਇਆ ਹੋਇਆ ਉਹਨੇ ਟਰੈਕ ਸੂਟ, ਉਦੋਂ ਪਾਇਆ ਸੀ।
ਦਿੰਦਾ। ਹਾਂ, ਹੋਰ ਲੈ ਦੇ ਇੱਕ।
ਲੈ ਇੰਨੇ ਕਿਤੇ, ਉਹ ਤਾਂ ਗਰਮੀ ਆਉਂਦੀ, ਅੱਧੀਆਂ ਬਾਹਾਂ ਦੀ ਟੀ-ਸ਼ਰਟਾਂ ਲੈ ਕੇ ਦਊ।
ਮੈਂ ਕਿਹਾ ਮੈਂ ਟੀ-ਸ਼ਰਟ ਪਾਈ ਆ ਉਹਦੇ ਨਾਲ।
ਉਹਦੇ
ਹੋਰ
ਉਹਨੂੰ ਹਰਸ਼ਪ੍ਰੀਤ ਨੂੰ ਤੇ ਉਹਦੇ ਚਾਚੇ ਭਤੀਜੇ ਨੂੰ ਗਰਮੀ ਬਹੁਤ ਹੁੰਦੀ ਆ
ਮੰਮੀ ਮਾਤਾ ਮਾਤਾ
ਹਾਂ, ਹਰਸ਼ਪ੍ਰੀਤ ਨੂੰ ਵੇਖ, ਉਹ
ਦੋਹਾਂ ਨੂੰ ਹੀ।
ਉਹੀ ਰੰਗ
ਹਰਸ਼ਪ੍ਰੀਤ ਸੇਮ ਇਹਦੇ ਵਾਂਗੂ ਹੀ ਆ, ਸਿਰ ਐਵੇਂ ਹੀ ਭਿੱਜਦਾ ਉਹਦਾ ਵੀ ਸਿਰ
ਭਿੱਜਿਆ ਪਿਆ ਹੁਣ ਉਹ।
ਆ ਕੀ ਗਿਰਿਆ ਪਿਆ?
ਪੈਰ। ਰਿਸ਼ੀ ਉਹਦਾ ਨਾਂ ਹੈ।
ਚੱਲ ਇੱਥੇ ਆਉਂਦਾ ਆਪਾਂ। ਹਾਂ ਹਾਂ
ਉਹ ਉਦਣ ਵੀ ਤੁਸੀਂ ਹੈ ਨਹੀਂ ਸੀ Rishi.
Rashid, Rashid, Rishi नहीं, रशीद।
ਹਾਂ,
ਹਾਂ, ਇਹ
ਰਸ਼ੀਦ
हाँ
ਨਾਂ ਹਰੇਕ ਦਾ ਥੋੜਾ ਜਿਹਾ
ਉਹ ਆਪਣੇ ਬਹੁਤ
ਦ
ਚੇਂਜ ਕਰ ਦਿੰਦੇ ਨੇ।
ਆਪਣੇ ਕਈ ਵਾਰ ਗੱਡੀ 'ਚ ਵੀ ਜਾਂਦਾ ਹੁੰਦੀ
ਨਵਾਂ ਬਣਾ ਦਿੰਦੇ ਨੇ।
ਰਿਸ਼ੀ,
ਹੈ ਰਿਸ਼ੀ ਰਿਸ਼ੀ ਕਰਕੇ।
ਉਹ ਆ ਕੇ
ਸਿੱਧੇ ਹੀ ਰਿਸ਼ੀ ਕਰ ਦਿੰਦੇ।
हाँ, रशीद उसका नाम है उसके,
ਗਿਆ ਸੀ
ਹਾਂ, ਰਸ਼ੀਦ ਆ ਮੈਨੂੰ ਪਤਾ।
रशीद।
ਹਾਂ ਹਾਂ ਹਾਂ, ਰਾਜੂ, ਇਹ ਉਹ ਮੁੰਡਾ ਇਹਦੇ ਵਰਗਾ ਹੀ ਹੈ ਨਾ, ਉਹ
ਇੱਕ ਰਾਜੂ, ਤਾਂ ਉਹ ਤੁਹਾਨੂੰ ਦੇਖੇ ਨਹੀਂ ਗਿਆ ਸੀ ਉਦਣ।
हाँ।
ਦੇਖ
ਹਾਂ, ਉਹ ਇਹ ਨਾ ਮਿਲਿਆ, ਇਹਦੇ ਵਰਗੇ ਹੀ ਆ ਦੇਖਣ ਨੂੰ ਤਾਂ।
ਇਹ ਕਹਿੰਦੇ ਚਾਚੇ ਤਾਇਆਂ ਦੇ ਮੁੰਡੇ ਹੀ ਨੇ ਇਹ
ਜਮਾ। ਬਸ ਫੇਰ ਹਾਂ।
ਇਹ ਹਾਂ।
ਸਾਰੇ।
ਉਹ ਗੱਡੀ ਚ ਆਉਂਦਾ ਹੁੰਦਾ ਨਾ।
ਚਲੋ ਲਓ ਫੇਰ ਸੌਦਾ ਸੁਦਾ, ਕੰਮ ਕੁਮ ਕਰੋ ਕੋਈ ਹੋਰ, ਸਾਰਾ ਦਿਨ ਇੱਥੇ ਹੀ ਲਾਉਣਾ, ਨਾਲ
ਦੱਸ ਵੀਰੇ।
हाँ जी।
ਕੀ ਰੇਟ?
ਇਹਦਾ ਵਿਚਾਰਾ ਦਿਨ ਖਰਾਬ ਕਰਨਾ।
किसका जी? 1000 लगेगा जी इसको।
ਲਾਲਾ ਸਹੀ।
ਕਿੰਨੀਆਂ ਲੈ ਲਈਆਂ?
सही लगा लिया, 1200 दिएगा, 1000 ही लगा लिया।
ਹਾਂ, ਲੈ।
ਵਧੀਆ कपड़े वो लेना 800 वाली ये।
ਹਾਂ,
ਹਾਂ, ਤੁਸੀਂ ਕਹਿੰਦੇ ਬਾਪੂ ਨੂੰ ਪਤਾ ਨਹੀਂ, ਡੈਡੀ ਜਦ ਭੂਆ ਜੀ ਉਹਨਾਂ ਦਾ ਵਿਆਹ ਹੁੰਦਾ ਸੀ, ਇਕੱਲੇ ਹੀ ਉੱਥੋਂ ਸਾਰੀ
200 काम ही चाहिए बापू।
ਇਹ ਤਾਂ ਹੈ, ਤਾਂ ਹੀ ਤਾਂ ਦੱਸਦੇ ਨੇ, ਤਾਂ ਹੀ ਤਾਂ ਕਹਿ ਕੇ ਹਟੇ ਨੇ, ਕਹਿੰਦੇ ਮੈਂ ਤਾਂ ਬਹੁਤ ਕੱਪੜਾ ਲੈ ਕੇ ਆਈ ਹਾਂ।
ਸ਼ਾਪਿੰਗ ਖਰੀਦ ਕਰ ਲਿਆਉਂਦੇ ਸੀ, ਸਾਰੀ ਸ਼ਾਪਿੰਗ। ਹੁਣ ਤੁਸੀਂ ਨਾ, ਹੁਣ ਤੁਸੀਂ ਮਹੀਨਾ ਮਹੀਨਾ ਲਾ ਦੋਗੇ ਖੰਨੇ ਜਾ ਕੇ ਜਾਂ ਕਿ ਲੁਧਿਆਣੇ ਕੱਪੜੇ ਲੈਣ ਨੂੰ ਵਿਆਹ ਦੇ। ਡੈਡੀ ਇਕੱਲੇ ਹੀ ਸਾਰਿਆਂ ਵਿੱਚੇ ਬੱਚਿਆਂ ਦੇ ਵਿੱਚੇ ਆਪਣੇ ਵਿੱਚੇ ਕਹਿੰਦੇ ਨੇ ਭੂਆ ਭਾ ਉਹਨਾਂ ਸਾਰੀ ਜੋ ਵੀ ਕੱਪੜਾ ਜਿਹੜਾ ਦੇਣਾ ਹੁੰਦਾ ਸੀਗਾ ਦਾਜ ਵਿੱਚ ਸਾਰਾ ਹੀ ਕੱਪੜੇ ਖਰੀਦ ਲਿਆਉਂਦੇ ਸੀ ਇਕੱਲੇ ਹੀ।
ਕੱਲੇ ਹੀ ਲੈ ਕੇ ਆਉਂਦੇ ਸੀ ਹੈਂ।
ਸਾਰਿਆਂ ਤਾਂ ਹੀ ਤਾਂ
ਫੇਰ ਹਜੇ ਡੈਡੀ
ਹਾਂ
ਦੱਸਦੇ ਨੇ ਸਾਰਿਆਂ ਨੂੰ।
ਥਾਨਾਂ ਦੇ ਥਾਂ ਰਿਸ਼ਤੇਦਾਰਾਂ ਦੇ।
ਹਾਂ, ਇੱਥੇ ਭਰ ਕੇ ਲਿਆ ਕੇ ਚਾਰ ਟਿੱਚੀ ਵੱਡੇ।
ਹਰਸ਼ਪ੍ਰੀਤ ਨੂੰ ਔਰ ਜਦ ਦੂਏ ਬੱਚੇ ਹੋਏ ਨੇ, ਜਦ ਤੋਂ ਪਹਿਲਾਂ ਤਾਂ ਰਿਟਾਇਰਮੈਂਟ, ਹਰਸ਼ਪ੍ਰੀਤ ਦੇ ਕੱਪੜੇ ਵੀ, ਹਰਸ਼ਪ੍ਰੀਤ ਦੇ ਕੱਪੜੇ ਲੈ ਕੇ ਆਉਂਦੇ ਨੇ ਉਹਨਾਂ ਨੂੰ, ਕੋਟੀਆਂ ਹਰਸ਼ਪ੍ਰੀਤ ਨੂੰ, ਕੋਟ ਸੈੱਟ।
ਹਾਂ, ਸਾਰੇ ਕੱਪੜਾ ਹਾਂ ਬਾਹਰੋਂ ਬਾਹਰੋਂ ਆਉਂਦੇ ਰਹੇ ਨੇ। ਅਸੀਂ ਅਸੀਂ ਨਹੀਂ ਕਦੇ ਕੱਪੜਾ ਉਰੋਂ ਲੈ ਕੇ ਪਾਇਆ ਸੀ ਕਦੇ ਵੀ।
ਹਾਂ, ਕਮਿਸ਼ਨ ਮੇਰਾ ਲੈ, ਮੇਰਾ ਕਮਿਸ਼ਨ ਆਵੇ।
100 रुपए तेरा कमीशन काट देता।
ਕਵੇ ਕੱਟਣਾ ਗਾ ਉਹ ਵੀ
ਮੇਰੇ 100 ਰੁਪਏ ਤੇਰਾ ਕਮਿਸ਼ਨ ਆ, ਦੇ ਲਾ ਭਾਈ, 100 ਮੈਨੂੰ ਦੇ ਦਿਓ ਹੁਣ।
ਲੈਸੇ ਕਰਿਆ ਉਹ ਵੀ।
100 रुपए तेरा कमीशन लगा है ना, 900 कर दे, 100 रुपए तेरा
ਵਧੀਆ।
ਆਪੇ ਸੌ ਤੇਰਾ ਕਰਤਾ ਵਾ।
कमीशन कर देता।
ਹਾਂ,
ਨਹੀਂ ਲੈ, ਇੱਧਰ ਮੈਨੂੰ ਮਿਲ ਗਿਆ ਕਮਿਸ਼ਨ
ਕਮਿਸ਼ਨ ਦਾ ਹੁਣ ਤੂੰ ਐ ਕਰੀ,
ਕਹਿੰਦਾ ਦੀਦੀ ਗੁੱਸੇ ਨਾ ਹੋਵੇ।
900।
ਇਹਨੂੰ ਲਿਖ ਲਈ ਕਿਤੇ ਕਮਿਸ਼ਨ ਤੋਂ ਕੋਈ ਨਹੀਂ, ਇੱਕ ਦੋ ਤੇਰੀ ਕੋਟੀਆਂ ਹੋਰ ਪਕਾ ਕੇ ਅਸੀਂ ਕੋਟੀ ਲੈ ਲੈਣੀ ਆ ਇੱਕ ਨਵੀਂ।
हाँ, डॉक्टर भी कमीशन लगा देता।
ਹਾਂ ਭਾਈ, ਇੱਕ ਦੋ ਕੋਟੀਆਂ ਮੈਂ ਹੋ ਬਕਾ ਦੇਣੀ ਨਾ ਮਾਤਾ ਨੇ ਲਈ, ਇਹਦੇ ਵਿੱਚੋਂ ਵੀ ਕਮਿਸ਼ਨ ਦੇ ਦੀ ਮੈਨੂੰ।
ਹਾਂ, ਤੇਰੀ ਦੋ ਤਿੰਨ ਕੋਟੀਆਂ ਪਕਾ ਕੇ ਸਾਨੂੰ ਕੋਟੀ ਫ੍ਰੀ ਦੇ ਦੀ ਬਸ।
एक कोटी फ्री।
ਹਾਂ, ਇੱਕ ਕੋਟੀ ਫ੍ਰੀ ਕਰ ਦੀ ਸਾਡੀ।
ਆਏ ਹਾਏ, ਸਹੀ ਗੱਲ ਹੈ।
ਇਹ ਵਿਚਾਰੇ ਰੋਟੀ ਖਾਣੀ ਹੈ।
ਹਾਂ, ਇਹ ਤਾਂ ਹੈ।
ਰੋਟੀ ਖਾਣੀ ਵਿਚਾਰੇ।
ਸਹੀ ਗੱਲ ਆ।
ਮਜ਼ਾਕ ਕਰਦੀ ਆ ਭਰਾਵਾ ਮੈਂ ਤਾਂ, ਮੇਰਾ ਸੁਭਾਅ
ਆ ਤਾਂ ਹੱਸ ਲੈਂਦੇ।
नहीं नहीं, मैं भी मजाक, मेरे भी पेड़ है, 3 पेड़ है दीदी।
ਹੀ ਐਵੇਂ ਆ। ਹਾਂ ਹਾਂ, ਮੇਰਾ ਤਾਂ
ਅੱਛਾ।
हाँ जी,
ਨੇਚਰ ਹੀ ਐਵੇਂ ਆ, ਹਾਸਾ ਮਜ਼ਾਕ ਕਰਨ ਦਾ ਹੀ।
मेरा भी 3 पेड़ हैगा फ्रॉक।